ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube ਤੇ Instagram channel Guri dairy farm Deepgarh ਦੇ ਵਿੱਚ। ਬਾਈ ਜੀ, ਅੱਜ ਆਪਾਂ ਤੁਹਾਡੇ ਲਈ ਇੱਕ ਟਰਾਲਾ ਤੇ ਇੱਕ ਟਰੈਕਟਰ ਲੈ ਕੇ ਆਏ, ਇੱਕੋ ਵੀਰ ਦੇ ਇੱਕੋ ਘਰ ਦੇ ਆ ਬਾਈ ਜੀ। ਚੁਰਾਨਵੇਂ ਛੇ ਸੌ ਸੈਂਤੀ ਅਠਾਰਾਂ ਜ਼ੀਰੋ ਉਨਾਹਠ ਵੀਰ ਦਾ ਮੋਬਾਈਲ ਨੰਬਰ ਆ। ਉਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਮੇਰੇ ਭਰਾਵਾਂ ਨੇ ਜਰੂਰ ਕਰ ਲਿਆ ਕਰੋ। ਐਡ ਕਰਵਾਉਣ ਲਈ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ। ਐਡ ਕਰਵਾਉਣ ਲਈ, ਕੋਈ ਵੀ ਪ੍ਰਮੋਸ਼ਨ ਕਰਵਾਉਣ ਲਈ ਸੰਪਰਕ ਕਰ ਸਕਦੇ ਹੋ। ਪਹਿਲਾਂ ਗੱਲ ਕਰਦੇ ਹਾਂ ਬਾਈ ਜੀ ਟਰਾਲੇ ਬਾਰੇ। ਬਾਈ ਜੀ, ਟਰਾਲਾ ਹੈਗਾ ਬਾਰਾਂ ਫੁੱਟਾ ਟਰਾਲਾ ਹੈਗਾ, ਡਬਲ ਟੈਰੀ ਟਰਾਲਾ ਹੈਗਾ ਬਾਈ ਜੀ, ਸਰਗੇ ਵਾਲਾ ਬੈੱਡ ਆ। ਰੇਟ ਇਹਦਾ ਹੈਗਾ ਸਿਰਫ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਟਰਾਲੇ ਦਾ ਰੇਟ ਹੈਗਾ। ਪੂਰਾ ਵਧੀਆ ਫੁੱਲ ਹੈਵੀ ਟਰਾਲਾ, ਰੰਗ ਪੇਂਟ ਹੋਇਆ ਵਾ, ਡਬਲ ਟੈਰੀ ਟਰਾਲਾ ਹੈਗਾ, ਇੱਕ ਲੱਖ ਪੰਜ ਹਜ਼ਾਰ ਰੁਪਈਆ। ਅੱਗੇ ਬਾਈ ਜੀ ਆਹ sawraj ਅੱਠ ਸੌ ਪਚਵੰਜਾ ਟਰੈਕਟਰ ਆ, ਚੁਰਾਨਵੇਂ ਛੇ ਸੌ ਸੈਂਤੀ ਅਠਾਰਾਂ ਜ਼ੀਰੋ ਉਨਾਹਠ ਵੀਰ ਦਾ ਮੋਬਾਈਲ ਨੰਬਰ ਆ। ਤੇ ਬਾਈ ਜੀ ਮਾਡਲ ਹੈਗਾ ਦੋ ਹਜ਼ਾਰ ਇੱਕ ਮਾਡਲ ਟਰੈਕਟਰ ਆ ਬਾਈ ਜੀ, ਪੰਜਾਬ ਨੰਬਰ ਦਾ ਟਰੈਕਟਰ ਆ। ਸਾਰਾ ਟਰੈਕਟਰ ਹੀ ਬਿਲਕੁਲ ਵਧੀਆ ਸਾਫ਼ ਕੰਡੀਸ਼ਨ ਦਾ ਪਿਆ ਗਾ। ਚਾਰੋਂ ਟਾਇਰ ਕੰਪਨੀ ਦੇ ਟਾਇਰ ਪਾਏ ਹੋਏ ਆ ਬਾਈ ਜੀ, ਪੰਜਾਬ ਨੰਬਰ ਆ। ਇੰਜਨ ਗੇਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਹੈਗੀ। ਰੰਗ ਪੇਂਟ ਪੱਖੋਂ ਪੂਰਾ ਵਧੀਆ, ਤੁਸੀਂ ਆਪਦਾ ਬਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਰੇਟ ਇਹਦਾ ਹੈਗਾ ਬਾਈ ਜੀ ਸਿਰਫ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ। ਮੌਕੇ ਤੇ ਮਾਨਤਾਨ ਵੀਰ ਕਹਿੰਦਾ ਆਪਾਂ ਕਰ ਦਾਂਗੇ, ਸਿਰਫ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ। ਧੰਨਵਾਦ ਜੀ।